ਤਵੇ ਚਰਨ ਕਮਲ ਸਰਨੰ ਰਮਣ ਗੋਪਾਲ ਕੀਰਤਨ ਹੈ ਸਾਧ ਸੰਗੀਨ ਤਰਨੰ ਨਾਨਕ ਮਹਾ ਸਾਗਰ ਪੈ ਦੁੱਤਰ ਹੈ ਸਿਰ ਮਸਟਕ ਰਖਿਆ ਪਾਰ ਬ੍ਰਹਮੰ ਹਸਤ ਕਾਇਆ ਰਖਿਆ ਪਰਮੇਸ਼ਵਰ ਹੈ ਆਤਮ ਰਖਿਆ ਗੋਪਾਲ ਸੁਆਮੀ ਤਨ ਚਰਨ ਰਖਿਆ ਜਗਦੀਸ਼ਵਰ ਹੈ ਸਰਬ ਰਖਿਆ ਗੁਰਦਿਆਲ ਹੈ ਭੈ ਦੁਖ ਬਨਾਸਨ ਹੈ ਭਗਤ ਵਛਲ ਅਨਾਥ ਨਾਥੀ ਸਰਨ ਨਾਨਕ ਪੁਰਖ ਅਚੁਤ ਹੈ ਜੀਨ ਕਲਾ ਧਾਰਿਓ ਆਕਾਸੰ ਬੈ ਸੰਤਰੰ ਕਾਸ਼ਟ ਬੇਸ਼ਟੰ ਜੀਨ ਕਲਾ ਸਸ ਸੂਰ ਨਖਿਆਤਰ ਜੋਤਿਯੰ ਸਾਸੰ ਸਰੀਰ ਧਾਰਨੰ ਜੀਨ ਕਲਾ ਮਾਤ ਗਰਭ ਪ੍ਰਤਪਾਲੰ ਨਹਿ ਸਿਦੰਤ ਜਠਰ ਰੋਗਣ ਹੈ ਤੇਨ ਕਲਾ ਅਸਥੰਭੰ ਸਰੋਵਰੰ ਨਾਨਕ ਨਹਿ ਸਜੰਤ ਤਰੰਗ ਤੋਇਣ ਹੈ ਗੁਸਾਈ ਗ੍ਰਿਸ਼ਟ ਰੂਪੇਣ ਸਿਮਰਣੰ ਸਰਬਤਰ ਜੀਵਨ ਹੈ ਲਬਦਿਹੰ ਸੰਤ ਸੰਗੇਣ ਨਾਨਕ ਸ਼ਵਾਸ ਮਾਰਗ ਹਰ ਭਗਤਨ ਹੈ ਮਸਕੰ ਪਗਨੰਤ ਸੈਲੰ ਕਰਦਮੰ ਤਰੰਤ ਪਪੀਲ ਕਹੈ ਸਾਗਰੰ ਲਗੰਤ ਪਿੰਗੰ ਤਮ ਪ੍ਰਕਾਸ ਅੰਧ ਕਹੈ ਸਾਧ ਸੰਗੇਣ ਸਿਮਰੰਤ ਗੋਬਿੰਦ ਸਰਨ ਨਾਨਕ ਹਰ ਹਰ ਹਰੀ ਤਿਲ ਕਹੀਣੰਗ ਜਥਾ ਵਿਪਰਾ ਅਮਰ ਹੀਣੰਗ ਜਥਾ ਰਾਜ ਨਹਿ ਆਵਦ ਹੀਣੰਗ ਜਥਾ ਸੂਰਾ ਨਾਨਕ ਧਰਮ ਹੀਣੰ ਤਥਾ ਬੈਸਨ ਵਹਿ ਨਾ ਸੰਖੰ ਨਾ ਚਕਰੰ ਨਾ ਗਧਾ ਨਾ ਸਿਆਮੰ ਅਚਰਜ ਰੂਪੰ ਰਹੰਤ ਜਨਮੰ ਨੀਤ ਨੀਤ ਕਥੰਤ ਬੇਦਾ ਊਚ ਮੂਚ ਅਪਾਰ ਗਬਿੰਦਹ ਬਸੰਤ ਸਾਧ ਰਿਧਿਯੰ ਅਚੁੱਤ ਬੁਝੰਤ ਨਾਨਕ ਬੜ ਭਾਗੀ ਅਹ ਉਦਿਆਨ ਬਸਨੰ ਸੰਸਾਰ ਸੰਬੰਧੀ ਸੁਵਾਨ ਸਿਆਲ ਖਰਹ ਬਿਕਮ ਸਥਾਨ ਮਨ ਮੋਹ ਮਦਨੰ ਮਹਾ ਅਸਾਧ ਪੰਚ ਤਸ ਕਰਹ ਹੀਤ ਮੋ ਭੈ ਭਰਮ ਭ੍ਰਮਣੰ ਅੰਗ ਪਾਸ ਤੀਖਣ ਕਟਨਹਿ ਪਾਵਕ ਤੋ ਅਸਾਧ ਘੁਰੰ ਫਗਮ ਤੀਰ ਨਹਿ ਲੰਗਨਹਿ ਪਜ ਸਾਧ ਸੰਗ ਗੋਪਾਲ ਨਾਨਕ ਹਰ ਚਰਨ ਸਰਨ ਉਧਰਨ ਕਿਰਪਾ ਕਿਰਪਾ ਕਰੰਤ ਗੋਬਿੰਦ ਗੋਪਾਲਹਿ ਸਗਲੇ ਅੰਗ ਰੋਗ ਖੰਡਨਹਿ ਸਾਧ ਸੰਗੇਣ ਗੁਣ ਰਮਤ ਨਾਨਕ ਸਰਨ ਪੂਰਨ ਪਰਮੇਸ਼ਵਰਹਿ ਸਿਆਮਲੰ ਮਦਰ ਮਨੁਖਿਆਂ ਰਿਦਿਹੰ ਭੂਮ ਵੈਰ ਨਹਿ ਨਿਵੰਤ ਹੋ ਅੰਤ ਮਿਥਿਆ ਚੇਤਨੰ ਸੰਤ ਸਵਜਨਹਿ ਆ ਚੇਤ ਮੂੜਾ ਨਾ ਜਾਣੰਤ ਘਟੰਤ ਸਾਸਾ ਨਿਤ ਪ੍ਰਤੀ ਸਿਜੰਤ ਮਹਾ ਸੁੰਦਰੀ ਕਾਇਆ ਕਾਲ ਕੰਨਿਆ ਗਰਾਸਤੀ ਰਚੰਤ ਪੁਰਖ ਹੈ ਕਟੰਬ ਲੀਲਾ ਅਨਿਤ ਆਸਾ ਵਿਖਿਆ ਬਨੋਦ ਪਰਮਹੰਤ ਪਰਮਹੰਤ ਬਹੁ ਜਨਮ ਹਾਰਿਓ ਸਰਨ ਨਾਨਕ ਕਰਨਾ ਮੈ ਹੇ ਜਿਹ ਬੇ ਹੇ ਰਸਗੇ ਮਦਰ ਪ੍ਰਿਆ ਤਵੰ ਸਤ ਹਤੰ ਪਰਮ ਬਾਦੰ ਵਰਤ ਇਥੈ ਸੁਧ ਅਸਰਨ ਹੈ ਗੋਬਿੰਦ ਦਾ ਮੋਦਰ ਮਾਦਵੀ ਗਰਭੰਤ ਨਾਰੀ ਮਧੂਨ ਮਤੰ ਬਲਵੰਤ ਬਲਾਤ ਕਾਰਨ ਹੈ ਚਰਨ ਕਮਲ ਨਹਿ ਭਜੰਤ ਤ੍ਰਿਣ ਸਮਾਨ ਧ੍ਰਿਗ ਜਨਮ ਨਹਿ ਹੇ ਪਪੀਲ ਕਾ ਗ੍ਰਸਟੇ ਗੋਬਿੰਦ ਸਿਮਰਨ ਤਵੰ ਤਨੀ ਨਾਨਕ ਅਨਕ ਬਾਰ ਨਮੋ ਨਮਹਿ ਤ੍ਰਿਣੰਕ ਤਾ ਮੇਰੰ ਸਹਿਕੰਗ ਤਾ ਹਰੀੰ ਬੂਡੰਗ ਤਾ ਤਰੀੰ ਊਣੰਗ ਤਾ ਭਰੀੰ ਅੰਧਕਾਰ ਕੋਟ ਸੂਰ ਉਜਾਰੰ ਬਿਨਵੰਤ ਨਾਨਕ ਹਰ ਗੁਰ ਦਿਆਰੰ ब्राह्मण है संग उदरणम ब्रह्म कर्म जे पूर्ण है आत्मरतम संसार गहनते नर नानक नेपल है पर दरब हिरणम बहु विघ्न करनम उच्चारणम सर्व जी कह लोलई तृष्णा अतिप्त मन माए कर्मकर्त से सुकरह मतेसमेव चरणम उदरणम पद उत्तरेह ਅਨੇਕ ਪਾਤਕ ਹਰਨੰ ਨਾਨਕ ਸਾਧ ਸੰਗਮ ਨਾ ਸੰਸਿਆ ਮਹੱਲਾ ਪੰਜਵਾਂ ਗਾਥਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਰਪੂਰ ਪੋਪ ਸੁਗੰਦਾ ਪਰਸ ਮਨੁੱਖਿਐ ਦੇਹੰ ਮਲੀਣੰ ਮੱਧ ਹਰੁਦਰ ਦੁਰਗੰਦਾ ਨਾਨਕ ਅਥ ਗਰਬੀਣ ਅਗਿਆਨਣੋ ਪਰਮਾਣੂ ਪਰਜੰਤ ਆਕਾਸ਼ੈ ਦੀਪ ਲੋ ਸੇ ਖੰਡਣ ਹੈ ਗਸ਼ੀਣ ਨੈਣ ਪਰੇਣ ਨਾਨਕ ਬਿਨਾ ਸਾਧੂ ਨਾ ਸਿਧਿਆਤੇ ਜਾਣੋ ਸਤ ਹਵੰਤੋ ਮਰਨੋ ਦ੍ਰਿਸ਼ਟੀਣ ਮਿਥਿਆ ਕੀਰਤ ਸਾਥ ਚਲੰਥੋ ਭਣੰਤ ਨਾਨਕ ਸਾਧ ਸੰਗੇਣ ਮਾਇਆ ਚਿਤ ਪਰਮੇਣ ਇਸ਼ਟ ਮਰਤੇਖ ਬਾਂਧ ਵਹਿ ਲਬਦੇ ਹੰ ਸਾਧ ਸੰਗੇਣ ਨਾਨਕ ਸੁਖ ਅਸਥਾਨੰ ਗੋਪਾਲ ਭਜਨੰ ਮੈਂ ਲਾਗਰ ਸੰਗੀਨ ਨਿਮ ਬਿਰਖ ਸੇ ਚੰਦਨ ਹੈ ਨਿਕਟ ਬਸੰਤੋ ਬਾਂਸੋ ਨਾਨਕ ਹਮ ਬੋਧ ਨਾ ਬੋਹਤੇ ਗਾਥਾ ਗੁੰਫ ਗੋਪਾਲ ਕਥੰ ਮਤੰ ਮਾਨ ਮਰਦਨ ਹੈ ਹਤੰ ਪੰਚ ਸਤਨੇਨ ਨਾਨਕ ਹਰ ਬਾਣੇ ਪ੍ਰਹਾਰਨ ਹੈ ਵਚਨ ਸਾਧ ਸੁਖ ਪੰਥਾ ਲਹੰਤਾ ਵੱਡ ਕਰਮਣਹ ਰਹੰਤਾ ਜਨਮ ਮਰਣੀਣ ਰਮਣ ਨਾਨਕ ਹਰ ਕੀਰਤਨਹ ਪੱਤਰ ਪੁਰ ਝੀਣ ਝੜਿਅੰ ਨਹਿ ਝੜਿਅੰ ਪੇੜ ਸੰਪਤਾ ਨਾਮ ਬਿਹੂਣ ਬਖਮਤਾ ਨਾਨਕ ਵਹੰਤ ਜੋਨ ਬਾਸ ਰੂ ਰੈਣੀ ਭਾਵਨੀ ਸਾਧ ਸੰਗੇਣ ਲਬੰਤੰ ਵੱਡ ਭਾਗਣਹ ਹਰ ਨਾਮ ਗੁਣ ਰਮਣੰ ਨਾਨਕ ਸੰਸਾਰ ਸਾਗਰ ਨਹਿ ਵਿਆਪਣਹਿ ਗਾਥਾ ਗੂੜ ਅਪਾਰੰ ਸਮਝਣੰ ਬਿਰਲਾ ਜਨਹਿ ਸੰਸਾਰ ਕਾਮ ਤਜਣੰ ਨਾਨਕ ਗੋਬਨ ਰਮਣੰ ਸਾਧ ਸੰਗਮਹਿ ਸਮੰਤਰ ਸਾਧ ਬਚਨ ਕੋਟ ਦੁਖ ਬਨਾਸਨਹਿ ਹਰ ਚਰਨ ਕਮਲ ਧਿਆਨੰ ਨਾਨਕ ਕੁੱਲ ਸਮੂਹ ਉਧਾਰਨਹਿ ਸੁੰਦਰ ਮੰਦਰ ਸੈਣ ਹੈ ਜੀਣ ਮੱਧ ਹੈ ਹਰ ਕੀਰਤਨ ਹੈ ਮੁਕਤੇ ਰਮਣ ਗੋਬਿੰਦ ਹੈ ਨਾਨਕ ਲਬਦਿਆਂ ਵੱਡ ਭਾਗਣ ਹੈ ਹਰ ਲਬਦੋ ਮਿੱਤਰ ਸੁਮਿੱਤੋ ਵਿਦਾਰਨ ਕਦੇ ਨਾ ਚਿੱਤੋ ਜਾਂ ਕਾ ਅਸਥਲ ਤੋਲ ਅਮਿੱਤੋ ਸੋਈ ਨਾਨਕ ਸਖਾ ਜੀ ਸੰਗ ਕਿਤੋ ਅਪਜ ਸੰਗ ਮਟੰਤ ਸਤ ਪੁੱਤਰ ਹੈ ਸਿਮਰ ਤਬੇ ਹੈ ਹਿਰਦੈ ਗੁਰ ਮੰਤਰਨ ਹੈ ਪ੍ਰੀਤਮ ਭਗਵਾਨ ਅਚੁੱਤ ਨਾਨਕ ਸੰਸਾਰ ਸਾਗਰ ਤਾਰਨ ਹੈ ਮਰਨੰ ਵਿਸਰਣੰ ਕੁਬਿੰਦ ਹੈ ਜੀਵਨੰ ਹਰਨਾਮ ਧਿਆਵਣ ਹੈ ਲੱਭਣ ਹੰ ਸਾਧ ਸੰਗੀਣ ਨਾਨਕ ਹਰ ਪੂਰਬ ਲਿਖਣ ਹੈ ਦਸਨ ਬਿਹੂਨ ਭੰਗੰ ਮੰਤਰੰ ਗਾਰੜੀ ਨਿਵਾਰਨ ਬਿਆਦ ਉਪਾਣ ਸੰਤੰ ਨਾਨਕ ਲਬਦ ਕਰਮਣ ਹੈ ਜਤਕਾਥ ਰਮਣੰ ਸਰਣੰ ਸਰਬਤਰ ਜੀਅਨਹ ਤਤ ਲਗਣੰ ਪ੍ਰੇਮ ਨਾਨਕ ਪ੍ਰਸਾਦੰ ਗੁਰਦਰਸ਼ਨਹ ਚਰਨਾਰ ਬਿੰਦ ਮਨ ਭਿੱਦਿਅੰ ਸਿੱਧੰ ਸਰਬ ਕੁਸਲਨਹ ਗਾਤਾ ਗਾਵੰਤ ਨਾਨਕ ਪੱਬਿਹੰ ਪਰਾਪੂਰਬਣੈ ਸ਼ੁਭ ਬਚਨ ਰਮਣੰ ਗਵਣੰ ਸਾਧ ਸੰਗੇਨ ਉਧਰਨਹ ਸੰਸਾਰ ਸਾਗਰੰ ਨਾਨਕ ਪੁਨਰਪ ਜਨਮ ਨਾ ਲਭਿਆਤੇ ਵੇਦ ਪ੍ਰਾਨ ਸਾਸਤਰ ਵਿਚਾਰੰ ਏਕੰਕਾਰ ਨਾਮ ਉਰ ਧਾਰੰ ਕੁਲਹ ਸਮੂਹ ਸਗਲ ਉਧਾਰੰ ਵੱਡ ਭਾਗੀ ਨਾਨਕ ਕੋ ਤਾਰੰ ਸਿਮਰਣੰ ਗੋਬਿੰਦ ਨਾਮੰ ਉਦਰਣੰ ਕੁਲ ਸਮੂਹਣ ਹੈ ਲਬਦਿਹੰ ਸਾਧ ਸੰਗੇਣ ਨਾਨਕ ਵਡਭਾਗੀ ਭੇਟ ਅੰਤ ਦਰਸਨ ਹੈ ਸਰਬ ਦੋਖ ਪ੍ਰੰਤਿਆਗੀ ਸਰਬ ਧਰਮ ਉਦ੍ਰੰਤਰਨ ਹੈ ਲਬਧੇਣ ਸਾਧ ਸੰਗੀਣ ਨਾਨਕ ਮਸਤਕ ਲਿਖਿਆਣ ਹੈ ਹੋਇਓ ਹੈ ਹੋਵੰਤੋ ਹਰਨ ਭਰਨ ਸੰਪੂਰਨ ਹੈ ਸਾਧੂ ਸਤਮ ਜਾਣੋ ਨਾਨਕ ਪ੍ਰੀਤ ਕਾਰਨ ਸੁਖੇਣ ਭੈਣ ਰਤਨੰ ਰਚਨੰ ਕਸੋ ਬਰੰਗਣ ਹੈ ਰੋਗ ਸੋਗ ਬਿਉਗੰ ਨਾਨਕ ਸੁਖ ਨਾ ਸੁਪਨ ਹੈ ਸੁਨੇਹੀ ਮਹੱਲਾ ਪੰਜਵਾਂ ਏਕ ਓ ਅੰਕਾਰ ਸਤਗੁਰ ਪ੍ਰਸਾਦ